ਦਿੱਲੀ ਵਿੱਚ ਭਾਜਪਾ ਦੀ ਇਤਿਹਾਸਕ ਜਿੱਤ ਨੂੰ ਲੈ ਕੇ ਪੰਜਾਬ ਭਾਜਪਾ ਦੇ ਆਗੂਆਂ ਅਤੇ ਵਰਕਰਾਂ ਦਾ ਉਤਸ਼ਾਹ ਚਰਮ ਸੀਮਾ ਤੇ ਪਹੁੰਚਿਆ ਹੋਇਆ ਹੈ। ਅਤੇ ਸਮੁੱਚੇ ਪੰਜਾਬ ਦੇ ਭਾਜਪਾ ਵਰਕਰ ਅਤੇ ਆਗੂ ਦਿੱਲੀ ਚ ਭਾਜਪਾ ਦੀ ਜਿੱਤ ਦਾ ਜਸ਼ਨ ਮਨਾ ਰਹੇ ਹਨ। ਜਿਸ ਤਤ ਪਿੰਡ ਦਾਤੂ ਜੋਧ ਵਿਖੇ ਭਾਜਪਾ ਆਗੂ ਰਵੀਕਰਨ ਸਿੰਘ ਕਾਲੋਂ ਦੀ ਅਗਵਾਈ ਵਿੱਚ ਜਿੱਤ ਦਾ ਜਸ਼ਨ ਮਨਾਇਆ ਗਿਆ। ਅਸੀਂ ਅੱਜ ਦਜੂ ਵੇਖੇ ਤੁਸੀਂ ਪਹੁੰਚੇ ਹੋ ਜਸ਼ਨ ਮਨਾਇਆ ਜਾ ਰਿਹਾ ਹੈ ਭਾਜਪਾ ਦੀ ਜਿੱਤ ਨੂੰ ਲੈ ਕੇ ਕੀ ਕਹਿੰਦੇ ਸਾਨੂੰ ਸਰ ਬਹੁਤ ਹੀ ਇਹ ਖੁਸ਼ੀ ਵਾਲੀ ਯਾਨੀ ਕਿ ਖਬਰ ਹੈ ਵੀ ਜਿਹੜੀ ਸਾਨੂੰ ਦਿੱਲੀ ਸਰਕਾਰ ਦੇ ਵਿੱਚ ਵੀ ਯਾਨੀ ਕਿ ਸਾਡੀ ਭਾਜਪਾ ਸਰਕਾਰ ਆ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਪੰਜਾਬ ਦੇ ਵਿੱਚ ਪੂਰਾ ਮਾਣ ਆ ਪੰਜਾਬੀਆਂ ਉੱਤੇ ਇਸੇ ਵੀ ਭਾਜਪਾ ਪੂਰੇ ਯਾਨੀ ਕਿ ਨਿਤਰ ਕੇ ਉੱਤਰੂਗੀ ਇਸ ਕਰਕੇ ਅਸੀਂ ਤਨੋਂ ਮਨੋਂ ਸਤਿਕਾਰ ਆ ਸਾਨੂੰ ਸਰਦਾਰ ਰਵਿਕਰਨ ਸਿੰਘ ਕਾਣੋ ਸਾਹਿਬ ਨੂੰ ਇਹ ਬਧਾਈ ਦੇਣਾ ਆ ਸਾਰੇ ਜਣੇ ਸੰਜੋਗ ਦੇਣ ਆਏ ਆ ਵੀ ਤੁਹਾਡੇ ਨਾਲ ਆਪਾਂ ਇੱਕ ਮੁੱਠ ਹੋ ਕੇ ਤੁਰਾਂਗੇ ਪੂਰੇ ਪੰਜਾਬ ਵਾਸੀ ਇੱਥੇ ਵੀ ਮੋਦੀ ਸਰਕਾਰ ਦੀ ਪੂਰੀ ਆਪਾਂ ਜਿੱਤ ਹਾਸਲ ਕਰਕੇ ਇਹਨਾਂ ਨੂੰ ਅਗਲੀ ਵਾਰ ਆਪਾਂ ਉਹਦੀ ਜਿੱਤ ਪ੍ਰਾਪਤੀ ਕਰਾਵਾਂਗੇ ਇਹਨਾਂ ਨੂੰ ਜੀ ਇਹ ਆਪਣਾ ਦਾਦੀ ਜੋਧਿਆ ਜੀ ਦਿੱਲੀ ਦੀ ਜਿੱਤ ਦੇ ਉੱਤੇ ਸਰਦਾਰ ਅਵਿਕਨ ਸਿੰਘ ਕਾਲੋ ਨੇ ਪਾਰਟੀ ਦਿੱਤੀ ਹੈ ਬਹੁਤ ਤਗੜੀ ਜਿੱਤਿਆ ਤੇ ਹੁਣ ਗਾਂ ਹੁਣ ਵਾਲਾ ਸਮਾ ਜਿਹੜਾ ਸਾਡੇ ਪੰਜਾਬ ਦਾ ਵਾ ਪੰਜਾਬ ਚ ਵੀ ਤਗੜੇ ਹੋ ਗਏ ਜਿਹੜਾ ਇਹਨਾਂ ਨੂੰ ਵਟਾਂ ਪਾਗ ਦੇ ਪੰਜਾਬ ਦੀ ਬੀਜੇਪੀ ਦੀ ਸਰਕਾਰ ਤਗੜੇ ਹੋ ਕੇ ਲਿਆਵਾਂਗੇ ਅਨਕੀਨ ਆਜੀ ਆਪਣਾ ਹਰਦੇਵ ਸਿੰਘ ਮੇਰਾ ਨਾਮ ਹੈ ਜੀ ਪਿੰਡ ਪਿੰਡ ਮੇਰਾ ਅਲੀਵਾਦੇ ਨਾਲ ਹੈ ਜੀ ਬਾਜਪੁਰ ਆਜੀ ਸਾਧੂ ਚੋਰ ਵੇਖ ਕੇ ਜਸ਼ਨ ਮਨਾਏ ਜਾ ਰਹੇ ਭਾਈ ਭਦੀ ਦਿੱਲੀ ਕੇ ਤੋਂ ਜੀ ਜੀ ਕੀ ਕਹਿੰਦਾ ਜੀ ਦੇਖੋ ਇੱਕ ਇਤਿਹਾਸਿਕ ਜਿੱਤ ਹੋਈ ਆ ਤੇ ਬਹੁਤ ਡੁਪਲੀਕੇਟ ਸਰਕਾਰ ਐ ਇਸ ਤੋਂ ਨਿਜਾਤ ਪਾਵਾਂਗੇ ਜਿਹੜੇ ਉਹ ਲੈ ਕੇ ਗਏ ਤੇ ਖਾਸ ਕਰਕੇ ਦਿੱਲੀ ਦੀ ਜਨਤਾ ਦਾ ਚੇਚਤਤਾ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ 27 ਸਾਲ ਬਾਅਦ ਇੱਕ ਇਤਿਹਾਸਿਕ ਫੈਸਲਾ ਕਰਕੇ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈ ਆ ਦਿੱਲੀ ਫਤਿਹ ਕੀਤੀ ਆ ਤੇ ਹੁਣ ਉਸ ਫਤਿਹ ਨੂੰ ਅੱਜ ਜਸ਼ਨ ਮਨਾਉਂਦਿਆਂ ਮੇਰੇ ਗ੍ਰਹਿ ਦਾਦੂ ਜੀ ਉਹ ਦੇਖੇ ਸਾਰੇ ਮੁੱਚੇ ਸਾਡੇ ਜਿਹੜੇ ਵਰਕਰ ਨੇ ਆਗੂ ਨੇ ਉਹ ਆਏ ਨੇ ਤੇ ਅੱਜ ਅਸੀਂ ਸਾਰੇ ਨੇ ਇਕੱਠਿਆਂ ਹੋ ਕੇ ਜਸ਼ਨ ਮਨਾਇਆ ਵਾ ਤੇ ਉਸ ਜਸ਼ਨ ਨੂੰ ਜਿਹੜੀ ਦਿੱਲੀ ਫਤਿਹ ਆ ਉਹਨੂੰ 27 ਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਦੇ ਲਈ ਜਿਹੜਾ ਵਾ ਸੰਕਲਪ ਕਰਕੇ ਅੱਜ ਅਸੀਂ ਤੁਰਨ ਲੱਗੇ ਆ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਵਾ ਬੀਜਪੀ ਦਾ ਬਹੁਤ ਵਧੀਆ ਆਉਣ ਵਾਲਾ ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਬਹੁਤ ਮਾੜੇ ਨੇ ਚਾਰ ਛਫੇਰੇ ਤੁਸੀਂ ਵੇਖੋ ਜਿਵੇਂ ਫਰਾਉਤੀਆਂ ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਕਿਸੇ ਦਾ ਵੀ ਜਿਹੜਾ ਬੰਦਾ ਵਾ ਉਹਦਾ ਜੀਣਾ ਸਖਾਲਾ ਨਹੀਂ ਹੋਇਆ ਰੋਜ਼ ਕਿਤੇ ਨਾ ਕਿਤੇ ਅਸੀਂ ਕਤਲ ਦੀ ਵਾਰਦਾਤ ਨੂੰ ਸੁਣਦੇ ਆਂ ਵੇਖਦੇ ਆਂ ਲੁੱਟਾਂ ਖੋਹਾਂ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਐਡੀ ਮਾੜੀ ਹੋ ਗਈ ਆ ਅੱਗੇ ਲੋਕ ਗੱਲ ਕਰਦੇ ਹੁੰਦੇ ਸੀ ਕਿ ਯੂਪੀ ਦਾ ਜੰਗਲ ਰਾਜ ਆ ਔਰ ਐਸ ਜਿਹੜੇ ਯੂਪੀ ਨੰਬਰ 1 ਦਾ ਸੂਬਾ ਵਾ ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਵਪਾਰੀ ਨੇ ਉਹ ਆਪਣਾ ਵਪਾਰ ਲੈ ਕੇ ਯੂਪੀ ਵੱਲ ਨੂੰ ਕੂਚ ਕਰ ਰਹੇ ਨੇ ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਚਦੇ ਸਾਡੀ ਇਹੋ ਹੀ ਆਉਣ ਵਾਲੀ ਸੜੀ ਆ 2027 ਦਾ ਜਿਹੜਾ ਵਾ ਇੱਕ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਗੁੰਡਾ ਰਾਜ ਦਾ ਖਾਤਮਾ ਭ੍ਰਿਸ਼ਟਾਚਾਰ ਦਾ ਖਾਤਮਾ ਦਾ ਉਹਦਾ ਲੈ ਕੇ ਅਸੀਂ ਜਿਹੜੀ ਆ ਆਉਣ ਵਾਲੀ 27 ਦੀ ਜਿਹੜੀ ਸਰਕਾਰ ਬਣਾਉਣ ਦਾ ਜਿਹੜਾ ਵਾ ਉਹ ਟੀਚਾ ਲੈ ਕੇ ਚੱਲਨੇ ਆ ਤੇ ਗੁਰੂ ਮਹਾਰਾਜ ਸਾਨੂੰ ਕਾਮਯਾਬੀ ਬਖਸ਼ਣਗੇ ਤੇ 27 ਦੇ ਵਿੱਚ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੋਊਗੀ ਮੈਂ ਇੱਕ ਵਾਰੀ ਫੇਰ ਸਾਰੇ ਵਰਕਰ ਸਾਥੀਆਂ ਦਾ ਜਿਨ੍ਹਾਂ ਨੇ ਅਚੇਚੇ ਤੌਰ ਤੇ ਅੱਜ ਬੀਜੇਪੀ ਦੇ ਜਿਹੜੀ ਆ ਜਸ਼ਨ ਮਨਾਉਣ ਵਧਾਈ ਦਾ ਜਿਹੜਾ ਜਸ਼ਨ ਮਨਾਉਣ ਜਿੱਤ ਦਾ ਜਸ਼ਨ ਮਨਾਉਣ ਨੂੰ ਇਕੱਠੇ ਹੋਇਆ ਉਹਨਾਂ ਦਾ ਧੰਨਵਾਦ ਕਰਦਾ ਹਾਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਤੇ ਜਿਹੜਾ ਹੁਣ ਆਮ ਆਦਮੀ ਦੇ ਕਿ ਨਾਲ ਸਕੂਗਾ ਜੀ ਪੰਜਾਬ ਵਿੱਚ ਵੱਡਾ ਜਿਹੜੇ ਕਨਵੀਨਰ ਹਰ ਗਿਆ ਅੱਜ ਡਿਪਟੀ ਸੀਐਮ ਹਰ ਗਿਆ ਜੀ ਉੱਥੇ ਦਿੱਲੀ ਤੇ ਜਿਹੜਾ ਕਹਿੰਦੇ ਸੀ ਵੀ ਮੋਦੀ ਜਿਹੜੇ ਨੇ ਅਗਲੇ ਜਨਮ ਵਿੱਚ ਜਾ ਕੇ ਹਰਾਉਣਗੇ ਦੇਖੋ ਅਰਵਿੰਦ ਕੇਜਰੀਵਾਲ ਦਾ ਹੰਕਾਰ ਬੋਲਦਾ ਸੀ ਉੱਥੇ ਉਹ ਕਹਿੰਦੇ ਸੀ ਕਿ ਮੋਦੀ ਜੀ ਨੂੰ ਦੋ ਵਾਰੀ ਜਨਮ ਲੈਣਾ ਪੈਣਾ ਮੈਨੂੰ ਹਰਾਉਣ ਦੇ ਲਈ ਪਰ ਪਰਮਾਤਮਾ ਦਾ ਇੱਕ ਬੜਾ ਵੱਡਾ ਬੋਲ ਆ ਹੰਕਾਰ ਆ ਸੋ ਮਾਰਿਆ ਕਨਵੀਨਰ ਹਰ ਗਿਆ ਜਿਹੜੇ ਆਪਣੇ ਆਪ ਨੂੰ ਦੱਸਦੇ ਸੀ ਕਿ ਸਾਡਾ ਜਿਹੜਾ ਆ ਜੀ এডਿਕੇਸ਼ਨ ਦਾ ਰੋਲ ਮਾਡਲ ਉਹ ਉੱਡ ਗਿਆ ਹਸਪਤਾਲ ਜਿਹੜੇ ਦਾਦੇ ਸੀ ਜੀ ਸਾਡੇ ਬਣਾਏ ਉਹ ਉੱਡ ਗਏ ਕਹਿਣ ਦਾ ਮੇਰੀ ਭਾਵ ਕਿ ਸਾਰੇ ਜਦੋਂ ਬੋੜੀ ਡਿੱਗ ਪਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਤੇ ਜਿਹੜੇ ਜਿੰਨੇ ਮਾਡਲ ਰੋਲ ਮਾਡਲ ਦਾਦੇ ਉਹ ਸਾਰੇ ਵੇਖ ਲਓ ਖਿਲਰ ਗਏ ਨੇ ਲੋਕਾਂ ਨੇ ਜਿਹੜੀਆਂ ਇਹ ਮੁਫਤ ਦੀਆਂ ਕ ਸੁਹੂਲਤਾਂ ਦੀਆਂ ਗੱਲਾਂ ਕਰਦੇ ਸੀ ਨਾ ਲੋਕਾਂ ਨੇ ਉਹਨਾਂ ਨੂੰ ਨਕਾਰ ਦਿਆਂ ਬੀਜੇਪੀ ਦੀ ਸਰਕਾਰ ਬਣਾਈ ਆ ਕਿਉਂਕਿ ਦਿੱਲੀ ਦੇ ਜੋ ਹਾਲਾਤ ਸੀ ਦਿੱਲੀ ਦੇ ਵਿੱਚ ਜੋ ਕਹਿ ਸਕਦੇ ਵੀ ਜਿੰਨਾ ਗੰਧ ਪੈ ਚੁੱਕਾ ਸੀ ਉਸ ਚੀਜ਼ ਦੇ ਖਾਤਮੇ ਦੇ ਲਈ ਲੋਕਾਂ ਨੇ ਬੀਜੇਪੀ ਤੇ ਵਿਸ਼ਵਾਸ ਕਰਕੇ ਮੋਦੀ ਜੀ ਤੇ ਵਿਸ਼ਵਾਸ ਕਰਕੇ ਦਿੱਲੀ ਦੇ ਵਿੱਚ ਸਰਕਾਰ ਬਣਾਈ ਆ ਤੇ ਲੋਕ ਜਦੋਂ ਹਾਲੀ ਨਤੀਜੇ ਆਉਣੇ ਸ਼ੁਰੂ ਹੋਏ ਸੀ ਨੇ ਤੇ ਪੰਜਾਬ ਦੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਹੀ ਕਿ ਹੁਣ ਵਾਰੀ ਪੰਜਾਬ ਦੀ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਆ ਕਿ ਮੋਦੀ ਜੀ ਜੋ ਪੰਜਾਬ ਦਾ ਵਿਕਾਸ ਕਰ ਸਕਦੇ ਨੇ ਜੋ ਦੇਸ਼ ਦਾ ਵਿਕਾਸ ਕਰ ਸਕਦੇ ਹੋਰ ਕੋਈ ਨਹੀਂ ਕਰ ਸਕਦਾ ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ ਬੀਜੇਪੀ ਦੀ ਹੋਏ ਜਿਹੜੀ ਦਿੱਲੀ ਦੇ ਵਿੱਚ ਇਤਿਹਾਸਿਕ ਜਿੱਤ ਹੋਈ ਆ ਉਸ ਦੇ ਸਬੰਧ ਵਿੱਚ ਅੱਜ ਸਰਦਾਰ ਰਵੀਕਰਨ ਸਿੰਘ ਖਾਲੋਂ ਦੇ ਗ੍ਰਹਿ ਵਿਖੇ ਫਤੇਕਰ ਚੂੜੀਆਂ ਦੇ ਵਿੱਚ ਬਹੁਤ ਵੱਡਾ ਇਕੱਠ ਜਿਨ੍ਹਾਂ ਨੇ ਸਾਰਿਆਂ ਨੇ ਇਹ ਮੁਬਾਰਕਬਾਦ ਕਪੂਲੀਆ ਰਹਾਈ ਕਮਾਨ ਨੂੰ ਮੁਬਾਰਕਬਾਦ ਦਿੱਤੀ ਆ ਲੋਕ ਪੱਪਾ ਪਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਾ ਜਿਹੜਾ ਬੜਾ ਵੱਡਾ ਬੋਰ ਆਪਣੇ ਆਪ ਨੂੰ ਸਮਝਦਾ ਸੀ ਹੰਕਾਰਿਆ ਸੀ ਕਿ ਦੂਜੇ ਜਨਮ ਦੇ ਵਿੱਚ ਵੀ ਬੀਜੇਪੀ ਦਾ ਮੋਦੀ ਜੀ ਇੱਥੇ ਨਹੀਂ ਆ ਸਕਦੇ ਉਹ ਲੋਕਾਂ ਨੇ ਫਤਵਾ ਦੇ ਕੇ ਸਾਬਤ ਕਰ ਦਿੱਤਾ ਸੋ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮਿਲਜਾ ਮੇਲ ਹੋਣ ਵਾਲਾ ਵਾ ਹੋ ਹੀ ਗਿਆ ਵਾ ਤੇ ਸਾਰੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਨਾ ਵਾ ਔਰ ਸਰਦਾਰ ਰਵੀਕਰਨ ਸਿੰਘ ਕਾਲੋ ਜਿਨੇ ਜੋ ਇਹ ਕਾਠ ਕੀਤਾ ਇਹਨਾਂ ਨੂੰ ਬਹੁਤ-ਬਹੁਤ ਦੇ ਲੋ ਮੁਬਾਰਕਬਾਦ ਦਿੱਤਾ ਦਿੱਲੀ ਦੀ ਜਿੱਤ ਜਿਹੜੀ ਹੈ ਬੜੀ ਇੱਕ ਇਤਿਹਾਸਕ ਜਿੱਤ ਹੋਈ ਹੈ ਬਾਪ ਸਾਹਿਬ ਦਿੱਲੀ ਦੀ ਜਿੱਤ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਆਉਣ ਵਾਲੀ 27 ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੀ ਹੋਏਗੀ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਇਲਾਕਾ ਵਾਸੀਆਂ ਨੂੰ ਅੱਜ ਦਾ ਰਵਿਕਰਮ ਸਿੰਘ ਜੀ ਕਾਹਲ ਜੀ ਦੇ ਘਰ ਜੋ ਇਕੱਠ ਹੋਇਆ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਵਾ ਤੇ ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਨਾ ਜਨਾਣ ਕੇ ਏਡੀ ਵੱਡੀ ਇਸ ਕਵਰੇਜ ਨੂੰ ਜਿਹੜਾ ਵਾ ਕਵਰ ਕੀਤਾ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ ਵੱਡੀ ਗਿਣਤੀ ਚਾਜ ਵਰਕਰ ਪਹੁੰਚੇ ਆ ਵਧਾਈ ਦੇਣ ਵਾਸਤੇ ਬੀਜੇਪੀ ਦਿੱਲੀ ਜਿੱਤ ਵਾਸਤੇ ਖੁਸ਼ੀ ਚਾ ਵੜਹੀਆਂ ਦੇ ਡੱਬੇ ਵੰਡੇ ਜਾਂਦੇ ਆ ਪਕੌੜੇ ਨਗਾਰੇ ਆ ਬਹੁਤ ਬਹੁਤ ਵਧੀਆ ਹਾਂ ਹੁਣ ਦਿੱਲੀ ਦੀ ਜਿੱਤ ਦੀ ਇਹ ਖੁਸ਼ੀ ਦੇ ਵਿੱਚ ਵੇਖੋ ਅੱਜ ਤੁਸੀਂ ਰਵਿਕੰਤ ਸਿੰਘ ਕਾਲੋ ਸਾਹਿਬ ਨਾਲੋਂ ਪ੍ਰੋਗਰਾਮ ਰੱਖਿਆ ਗਿਆ